Ready, start. ਮਨੁੱਖ ਇਸ ਸ੍ਰਿਸ਼ਟੀ ਦਾ ਸਭ ਤੋਂ ਉੱਤਮ ਪ੍ਰਾਣੀ ਮੰਨਿਆ ਜਾਂਦਾ ਹੈ। ਡੰਡੀ। ਕਿਸੇ ਦੇਸ਼ ਦਾ ਵਿਕਾਸ ਅਤੇ ਮਾਨ ਸਨਮਾਨ ਉਸ ਦੇਸ਼ ਦੇ ਮਨੁੱਖਾਂ ਉੱਪਰ ਨਿਰਭਰ ਕਰਦਾ ਹੈ। ਡੰਡੀ। ਇਸ ਤਰ੍ਹਾਂ ਹੀ ਕਿਸੇ ਸਵਸਥ ਅਤੇ ਸੰਤੁਲਿਤ ਸਮਾਜ ਦੀ ਹੋਂਦ ਉਸ ਸਮਾਜ ਦੇ ਮਨੁੱਖਾਂ ਦੀ ਕਿਸਮ ਉੱਤੇ ਨਿਰਭਰ ਕਰਦੀ ਹੈ। ਡੰਡੀ। ਇਸ ਵਿੱਚ ਕੋਈ ਸੰਦੇਹ ਨਹੀਂ ਹੈ ਕਿ ਕੁਸ਼ਲ ਅਤੇ ਜ਼ਿੰਮੇਵਾਰ ਵਿਅਕਤੀ ਦੇਸ਼ ਅਤੇ ਸਮਾਜ ਦੀਆਂ ਤਕਦੀਰਾਂ ਨੂੰ ਬਦਲ ਕੇ ਉੱਨਤੀ ਦੀਆਂ ਸਿਖਰਾਂ 'ਤੇ ਪਹੁੰਚਾ ਸਕਦੇ ਹਨ ਅਤੇ ਦੂਜੇ ਪਾਸੇ ਨਿਕੰਮੇ, ਗੈਰ ਜ਼ਿੰਮੇਵਾਰ ਲੋਕ ਉਸੇ ਦੇਸ਼ ਅਤੇ ਸਮਾਜ ਨੂੰ ਬਰਬਾਦੀ ਦੀਆਂ ਦਹਿਲੀਜ਼ਾਂ 'ਤੇ ਲਿਆ ਕੇ ਖੜ੍ਹਾ ਕਰ ਸਕਦੇ ਹਨ। ਡੰਡੀ। ਇਸ ਤਰ੍ਹਾਂ ਮਨੁੱਖ ਕਿਸੇ ਦੇਸ਼ ਦੀ ਤਰੱਕੀ ਅਤੇ ਖੁਸ਼ਹਾਲੀ ਦਾ ਪ੍ਰਮੁੱਖ ਸਾਧਨ ਹੈ। ਡੰਡੀ। ਹਰ ਸੰਸਥਾ ਜਾਂ ਅਦਾਰੇ ਵਿੱਚ ਮਨੁੱਖੀ ਸਾਧਨਾਂ ਦੀ ਆਪਣੀ ਇੱਕ ਵਿਸ਼ੇਸ਼ ਥਾਂ ਹੁੰਦੀ ਹੈ। ਡੰਡੀ। ਮਨੁੱਖੀ ਸਾਧਨਾਂ ਨੂੰ ਕਿਸੇ ਸੰਸਥਾ ਦੀ ਸਭ ਤੋਂ ਕੀਮਤੀ ਅਤੇ ਮਹੱਤਵਪੂਰਨ ਸੰਪਤੀ ਸਮਝਿਆ ਜਾਂਦਾ ਹੈ। ਡੰਡੀ। ਅਸਲ ਵਿੱਚ ਮਨੁੱਖੀ ਸਾਧਨ ਸਭ ਤੋਂ ਵੱਧ ਮਹੱਤਵਪੂਰਨ ਆਰਥਿਕ ਸਾਧਨ ਹੈ। ਡੰਡੀ। ਮਨੁੱਖੀ ਸਾਧਨਾਂ ਤੋਂ ਇਲਾਵਾ ਹੋਰ ਦੂਸਰੇ ਸਾਧਨ ਵੀ ਹਨ, ਜਿਨ੍ਹਾਂ ਵਿੱਚ ਪਦਾਰਥਿਕ, ਭੌਤਿਕ ਅਤੇ ਮਸ਼ੀਨੀ ਸਾਧਨ ਸ਼ਾਮਿਲ ਹਨ। ਡੰਡੀ। ਪਰ ਇਹ ਦੂਸਰੇ ਸਾਧਨ ਉਨਾ ਚਿਰ ਕਿਸੇ ਕੰਮ ਦੇ ਨਹੀਂ ਹੁੰਦੇ, ਜਿੰਨਾ ਚਿਰ ਉਹਨਾਂ ਦੀ ਸਹੀ ਅਤੇ ਉਚਿਤ ਵਰਤੋਂ ਕਰਨ ਲਈ ਯੋਗ ਮਨੁੱਖੀ ਸਾਧਨ ਉਪਲਬਧ ਨਾ ਹੋਣ। ਡੰਡੀ। ਮਨੁੱਖੀ ਸਾਧਨਾਂ ਵਿੱਚ ਅਸੀਂ ਹਰ ਪੱਧਰ 'ਤੇ ਕੰਮ ਕਰ ਰਹੇ ਵਿਅਕਤੀਆਂ ਨੂੰ ਸ਼ਾਮਿਲ ਕਰਦੇ ਹਾਂ। ਡੰਡੀ। ਮਨੁੱਖੀ ਸਾਧਨਾਂ ਦਾ ਭਾਵ ਕਿਸੇ ਸੰਸਥਾ ਦੇ ਕਰਮਚਾਰੀਆਂ ਦੇ ਗਿਆਨ, ਉਹਨਾਂ ਦੀ ਯੋਗਤਾ, ਪ੍ਰਤਿਭਾ ਅਤੇ ਕਾਬਲੀਅਤ ਤੋਂ ਲਿਆ ਜਾਂਦਾ ਹੈ। ਡੰਡੀ। ਮਨੁੱਖੀ ਸਾਧਨਾਂ ਦੇ ਫਲਸਰੂਪ ਹੀ ਕੋਈ ਸੰਸਥਾ ਆਪਣੀ ਕਾਰਗੁਜ਼ਾਰੀ ਅਤੇ ਕਾਰਜ ਕੁਸ਼ਲਤਾ ਵਿੱਚ ਵਾਧਾ ਕਰਨ ਦੇ ਸਮਰੱਥ ਹੁੰਦੀ ਹੈ। ਡੰਡੀ। ਮਨੁੱਖੀ ਸਾਧਨਾਂ ਦੇ ਵਿਕਾਸ ਤੋਂ ਭਾਵ ਸਮਾਜ ਦੇ ਵਿਅਕਤੀਆਂ ਦੇ ਗਿਆਨ, ਯੋਗਤਾ ਅਤੇ ਕਾਬਲੀਅਤ ਵਿੱਚ ਵਾਧਾ ਕਰਨਾ ਹੈ। ਡੰਡੀ। ਇਸ ਮੰਤਵ ਦੀ ਪ੍ਰਾਪਤੀ ਲਈ ਜ਼ਰੂਰੀ ਹੈ ਕਿ ਉਹਨਾਂ ਨੂੰ ਚੰਗੀ ਵਿੱਦਿਆ ਦਿੱਤੀ ਜਾਵੇ ਅਤੇ ਉਸਦੇ ਨਾਲ ਨਾਲ ਉਚਿਤ ਸਿਖਲਾਈ ਦਿੱਤੀ ਜਾਵੇ। ਡੰਡੀ। ਇਸ ਦੇ ਨਾਲ ਹੀ ਹਰ ਵਿਅਕਤੀ ਨੂੰ ਉਸਦੀ ਵਿੱਦਿਆ ਅਤੇ ਸਿਖਲਾਈ ਮੁਤਾਬਕ ਉਚਿਤ ਕੰਮ 'ਤੇ ਲਾਉਣਾ ਚਾਹੀਦਾ ਹੈ ਤਾਂ ਜੋ ਉਤਪਾਦਕਤਾ ਵਿੱਚ ਵਾਧਾ ਹੋ ਸਕੇ। ਡੰਡੀ। ਅਰਥ ਸ਼ਾਸਤਰੀਆਂ ਦਾ ਮੱਤ ਹੈ ਕਿ ਆਰਥਿਕ ਵਿਕਾਸ ਦੀ ਦਰ ਹੋਰਨਾਂ ਸਾਧਨਾਂ ਤੋਂ ਇਲਾਵਾ ਮਨੁੱਖੀ ਸਾਧਨਾਂ ਦੇ ਵਿਕਾਸ 'ਤੇ ਮੂਲ ਰੂਪ ਵਿੱਚ ਨਿਰਭਰ ਕਰਦੀ ਹੈ। ਡੰਡੀ। ਕਿਸੇ ਦੇਸ਼ ਕੋਲ ਬੇਸ਼ੱਕ ਕਿੰਨੇ ਵੀ ਕੁਦਰਤੀ ਸਾਧਨ ਕਿਉਂ ਨਾ ਹੋਣ, ਉਹ ਉਨੀ ਦੇਰ ਤੱਕ ਆਰਥਿਕ ਅਤੇ ਸਮਾਜਿਕ ਵਿਕਾਸ ਦੀਆਂ ਪੁਲਾਂਘਾਂ ਨਹੀਂ ਪੁੱਟ ਸਕਦਾ, ਜਦੋਂ ਤੱਕ ਉਸ ਕੋਲ ਸਾਹਸ, ਕਾਬਲੀਅਤ ਅਤੇ ਕੁਸ਼ਲਤਾ ਭਰਪੂਰ ਮਨੁੱਖੀ ਸਾਧਨ ਨਾ ਹੋਣ। ਡੰਡੀ। ਇਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਉਦਯੋਗੀਕਰਨ ਲਈ ਕੁਦਰਤੀ ਸਾਧਨਾਂ ਦੀ ਸਹੀ ਵਰਤੋਂ ਕਰ ਸਕਣਾ ਮਨੁੱਖੀ ਸਾਧਨਾਂ ਦੇ ਸੁਭਾਅ ਅਤੇ ਯੋਗਤਾ 'ਤੇ ਨਿਰਭਰ ਕਰਦਾ ਹੈ। ਡੰਡੀ। ਜਿਸ ਦੇਸ਼ ਦੇ ਲੋਕ ਵੱਧ ਪਛੜੇ ਅਤੇ ਪਿਛਾਂਹ ਖਿੱਚੂ ਹੋਣਗੇ, ਉਸ ਦੇਸ਼ ਵਿੱਚ ਕੁਦਰਤੀ ਸਾਧਨਾਂ ਦੇ ਵਿਕਾਸ ਦੀ ਦਰ ਓਨੀ ਹੀ ਘੱਟ ਹੋਵੇਗੀ। ਡੰਡੀ। ਜਿਸ ਦੇਸ਼ ਦੇ ਲੋਕ ਜਿੰਨੇ ਅਗਾਂਹਵਧੂ, ਕਾਬਲ ਅਤੇ ਕੁਸ਼ਲ ਹੋਣਗੇ, ਉਸ ਦੇਸ਼ ਵਿੱਚ ਕੁਦਰਤੀ ਸਾਧਨਾਂ ਦੇ ਵਿਕਾਸ ਦੀ ਦਰ ਓਨੀ ਹੀ ਵੱਧ ਹੋਵੇਗੀ। ਡੰਡੀ। ਦੂਜੇ ਸ਼ਬਦਾਂ ਵਿੱਚ ਇਹ ਕਿਹਾ ਜਾ ਸਕਦਾ ਹੈ ਕਿ ਜਿਨ੍ਹਾਂ ਦੇਸ਼ਾਂ ਵਿੱਚ ਮਸ਼ੀਨਾਂ ਵਰਗੇ ਚੁਸਤ ਦਰੁਸਤ ਮਨੁੱਖੀ ਸਾਧਨ ਹੋਣ, ਉਹ ਕੁਦਰਤੀ ਸਾਧਨਾਂ ਦੀ ਰੱਜ ਕੇ ਵਰਤੋਂ ਕਰ ਸਕਣ ਦੇ ਸਮਰੱਥ ਹੁੰਦੇ ਹਨ। ਡੰਡੀ। ਭਾਰਤ ਵਿੱਚ ਕੁਦਰਤੀ ਸਾਧਨਾਂ ਦਾ ਅਥਾਹ ਭੰਡਾਰ ਹੋਣ ਦੇ ਬਾਵਜੂਦ ਅਸੀਂ ਉਹਨਾਂ ਦੀ ਉਚਿਤ ਵਰਤੋਂ ਨਹੀਂ ਕਰ ਸਕੇ। ਡੰਡੀ। ਇਸ ਦਾ ਮੁੱਖ ਕਾਰਨ ਇਹ ਹੈ ਕਿ ਇਸ ਸੰਬੰਧ ਵਿੱਚ ਅਸੀਂ ਤਕਨੀਕੀ ਤੌਰ 'ਤੇ ਓਨੇ ਮਾਹਿਰ ਨਹੀਂ ਹਾਂ। ਡੰਡੀ। ਦੂਜੇ ਪਾਸੇ ਸਾਡੇ ਕੋਲ ਜਪਾਨ ਅਤੇ ਜਰਮਨ ਵਰਗੇ ਦੇਸ਼ਾਂ ਦੀਆਂ ਉਦਾਹਰਨਾਂ ਹਨ, ਜਿੱਥੇ ਕਿ ਕੁਸ਼ਲ ਅਤੇ ਮਾਹਿਰ ਮਨੁੱਖੀ ਸਾਧਨਾਂ ਦੀ ਬਦੌਲਤ ਹੀ ਉਦਯੋਗਿਕ ਵਿਕਾਸ ਅੰਬਰਾਂ ਨੂੰ ਛੂਹ ਗਿਆ ਹੈ। ਡੰਡੀ। ਉਦਯੋਗਿਕ ਖੇਤਰ ਵਿੱਚ ਇਹਨਾਂ ਦੇਸ਼ਾਂ ਦਾ ਸਾਰੀ ਦੁਨੀਆ ਵਿੱਚ ਸਿੱਕਾ ਚੱਲਦਾ ਹੈ। ਡੰਡੀ। ਉੱਥੇ ਚੀਜ਼ਾਂ ਨੂੰ ਬਣਾਉਣ ਤੋਂ ਪਹਿਲਾਂ ਮਨੁੱਖ ਨੂੰ ਬਣਾਇਆ ਜਾਂਦਾ ਹੈ। ਡੰਡੀ। ਕਹਿਣ ਦਾ ਭਾਵ ਇਹ ਹੈ ਕਿ ਉੱਥੇ ਮਨੁੱਖੀ ਸਾਧਨਾਂ ਦਾ ਵਿੱਦਿਅਕ ਅਤੇ ਤਕਨੀਕੀ ਤੌਰ 'ਤੇ ਵਿਕਾਸ ਕਰਨ ਵੱਲ ਪੂਰਾ ਧਿਆਨ ਦਿੱਤਾ ਜਾਂਦਾ ਹੈ। ਡੰਡੀ। ਇਸ ਤਰ੍ਹਾਂ ਇਹ ਗੱਲ ਸ਼ਤ ਪ੍ਰਤੀਸ਼ਤ ਸਹੀ ਹੈ ਕਿ ਜਿਉਂ-ਜਿਉਂ ਮਨੁੱਖੀ ਸਾਧਨਾਂ ਦਾ ਵਿਕਾਸ ਹੁੰਦਾ ਹੈ, ਤਿਉਂ-ਤਿਉਂ ਦੇਸ਼ ਦਾ ਆਰਥਿਕ ਵਿਕਾਸ ਹੁੰਦਾ ਹੈ। ਡੰਡੀ।